ਦੋਸਤੋ ਸਤਿ ਸ੍ਰੀ ਅਕਾਲ, ਰਾਮ ਰਾਮ ਸਲਾਮ। ਮੈਂ Iqbal Brar Fauji ਆਪਣੇ ਸਾਰੇ ਚੈਨਲ ਦੇਖਣ ਵਾਲੇ ਵੀਰਾਂ ਦਾ ਸਵਾਗਤ ਕਰਦਾ। ਦੋਸਤੋ ਅੱਜ ਦੀ ਵੀਡੀਓ ਵੀ ਜਿਹੜੀ ਪਰਮਿੰਦਰ ਗਿੱਲ ਦੇ ਘਰੋਂ ਹੀ ਲੈ ਕੇ ਆਏ ਆ ਤੇ ਮੱਝ ਚੋਈ ਜਾਂਦੇ, ਇਹ ਸੀਲਪਣ ਇਹਨੂੰ ਕਹਿੰਦੇ ਆ। ਦੇਖੋ ਵੀਡੀਓ ਬਣਾਈ ਜਾਂਦੇ ਆ, ਬੰਦਾ ਮੱਝ ਚੋਈ ਜਾਂਦਾ ਤੇ ਸੂਈ ਨੂੰ ਪੰਜ ਛੇ ਦਿਨ। ਬਾਕੀ ਦੀ ਡਿਟੇਲ ਬਾਈ ਤੋਂ ਲੈਨੇ ਆਈ। ਬਾਈ ਪਰਮਿੰਦਰ ਸਾਹਮਣੇ।
ਇਹ ਨਾ ਜੀ ਬਰਾੜ ਸਾਹਿਬ ਦੂਜਾ ਸੂਆ।
ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਰਾੜ ਸਾਹਿਬ ਜੀ।
ਬਾਈ ਕੀ ਨਾਂ ਹੈ?
ਪਰਵਿੰਦਰ ਆ ਬਾਈ ਜੀ, ਪਿੰਦਾ ਚੱਲਦਾ, ਪਿੰਡ ਬੂੰਜਾਂ ਵਾਲਾ, ਜ਼ਿਲ੍ਹਾ ਫਿਰੋਜ਼ਪੁਰ।
ਤੇ ਦਰਸ਼ਕਾਂ ਨੂੰ ਵੀ।
ਹਾਂਜੀ, ਦਰਸ਼ਕਾਂ ਨੂੰ ਆਪਣੇ ਜਿੰਨੇ ਵੀ ਵੇਖ ਰਹੇ YouTube channel, Facebook, Insta ਤੇ ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਤੇ ਬਾਈ ਜੀ ਮੋਬਾਈਲ ਨੰਬਰ
ਮੋਬਾਈਲ ਨੰਬਰ ਆਪਣਾ ਅਠਾਨਵੇਂ ਸੱਤ ਸੌ ਸੱਠ ਚਾਲੀ ਛੇ ਸੌ ਸੱਤ, ਸੱਠ ਚਾਲੀ ਛੇ ਸੱਤ।
ਅਠਾਨਵੇਂ ਸੱਤ ਸੌ ਸੱਠ ਚਾਲੀ ਛੇ ਸੌ ਸੱਤ। ਇਹ ਤਾਂ ਮੂੰਹ ਜਾਨੀ ਹੋ ਗਿਆ ਯਾਦ। ਬਾਈ ਜੀ ਆਹ ਜਿਹੜੀ ਮੱਝ ਹੈ ਇਹ ਕਿਹੜੇ ਬੁੱਲ ਦੀ ਹੈ?
ਹਾਂਜੀ, ਇਹ ਜੀ ਨੰਬਰ ਇੱਕ ਦੁਲਚੀ ਗਿਆਨੇ ਦੀ।
ਦੁਲਚੀ ਵਾਲੇ ਨੰਬਰ ਇੱਕ ਦੀ ਝੋਟੀ ਆ ਦੋਸਤੋ। ਤੇ ਕਿੰਨੇ ਦਿਨ ਹੋਏ ਸੂਈ ਨੂੰ?
ਇਹਨੂੰ ਪੰਜਵਾਂ ਛੇਵਾਂ ਦਿਨ ਜੀ, ਬੋਲਾ ਪੰਦਰਾਂ ਕਿਲੋ ਦੇ ਆ।
ਵਪਾ ਇਹ ਖਰੀਦੀ ਹੈ?
ਹਾਂਜੀ, ਇਹ ਵਪਾਰ ਵਾਲੇ।
ਵਪਾਰ ਲੈਣ ਦੇ ਵਿੱਚ ਖਰੀਦੀ ਹੈ ਬਾਈ ਨੇ। ਮੱਝ ਵੇਚਣੀ ਵੀ ਹੈ, ਵੇਚਣੀ ਹੈ ਨਾ?
ਹਾਂਜੀ ਹਾਂਜੀ।
ਵੇਚਣੀ ਹੈ ਮੱਝ। ਤੇ ਸੂਈ ਨੂੰ ਇਹਨੂੰ ਕਿੰਨਾ ਚਿਰ ਹੋ ਗਿਆ ਵੀਰੇ?
ਇਹਨੂੰ ਸੂਈ ਨੂੰ ਬਾ ਪੰਜ ਛੇ ਦਿਨ ਹੋਏ ਜੀ, ਕੱਟੀ ਮਗਰ ਆ।
ਬਾਈ ਪੰਜ ਛੇ ਦਿਨ ਹੋ ਗਏ, ਕੱਟੀ ਮਗਰ ਆ, ਪਰ ਗਲਤ ਸੀਮਨ ਭਰਾਉਣ ਕਰਕੇ ਮੁੱਛ ਮਾਛ ਇਹਦੇ ਵੀ ਹੈ, ਅੱਖਾਂ ਨੀਲੀ ਚਿੱਟੀਆਂ ਹੀ ਨੀਲੀਆਂ ਹੀ ਹੈ, ਨੀਲੀਆਂ ਅੱਖਾਂ, ਸਿੰਗ ਥੋੜਾ ਜਿਹਾ ਖੁੱਲਾ ਪਰ ਸੋਹਣਾ ਮੁੜਿਆ ਨੀਲੀ ਦਾ ਵੀ ਦੇ ਹਿਸਾਬ ਨਾਲ, ਨੀਲੀ ਦੇ ਹਿਸਾਬ ਨਾਲ ਨੀਲੀ ਦੀ ਮੱਝ ਹੈ।
ਹਾਂਜੀ ਹਾਂਜੀ, ਨੀਲੀਆਂ ਨੀਲੀਆਂ। ਹਾਂਜੀ
ਤੇ ਦੋਸਤੋ ਪਰਮਿੰਦਰ ਆਈ ਬਾਈ, ਇਹ ਮਤਲਬ ਇਹਦੇ ਥੱਲੇ ਮਤਲਬ ਸੂਈ ਨੂੰ ਕਿੰਨੇ ਦਿਨ ਹੋ ਗਏ?
ਹਾਂਜੀ ਹਾਂਜੀ। ਪੰਜ ਛੇ ਦਿਨ ਹੋ ਗਏ ਜੀ, ਇਹਦੇ ਥੱਲੇ ਚੌਦਾਂ ਪੰਦਰਾਂ ਕਿਲੋ ਹੋਊਗਾ ਬੌਲਾ ਹੀ।
ਚੌਦਾਂ ਪੰਦਰਾਂ ਕਿਲੋ ਬੋਲਾ ਪੰਜਾਂ ਛੇਆਂ ਦਿਨਾਂ 'ਚ।
ਨਾੜੂਆ ਇਹਦੇ ਬੱਚੇ ਦਾ ਉਹ ਟੁੱਟਿਆ ਥੋੜਾ ਜਿਹਾ, ਤੁਹਾਨੂੰ ਸੁੱਜਿਆ ਗਿਆ ਨਾੜੂਆ ਸਮੇਤ ਆ ਜਿਹੜੀ।
ਅੱਛਾ, ਤੇ ਇਹ ਮਤਲਬ ਕਿਹੜੇ ਬੁੱਲ ਦੀ ਦੱਸੀ ਸੀ?
ਇਹ ਨੰਬਰ ਇੱਕ ਤੁਲਸੀ ਕਹਿੰਦੇ ਆਵੇ।
ਦੁਲਚੀ ਵਾਲੇ ਨੰਬਰ ਇੱਕ ਦੀ।
ਹੁਣ ਆਪਣੇ ਦੂਜੀ ਵੀਡੀਓ ਬਣਾਉਂਦੇ ਬਣਾਉਂਦੇ ਸਾਰਾ ਦੁੱਧ ਚੋਇਆ ਜਾਣਾ, ਬਾਲਟੀ ਕਿਨਾਰੀ ਲਾ ਦਿੰਦੀ।
ਅੱਛਾ ਜੀ।
ਹਾਂਜੀ,
ਤੇ ਇਹ ਮਤਲਬ ਸੂਆ ਕਿਹੜਾ ਇਹਦਾ?
ਦੂਜਾ ਸੂਆ ਸੂਈ ਹੈ।
ਦੂਜਾ ਸੂਆ ਹੈ।
ਹਾਂਜੀ
ਪੰਜਾਂ ਸੱਤਾਂ ਦਿਨਾਂ ਦੀ ਦੋਸਤੋ ਸੂਈ ਵੀ ਤੇ ਬੌਲਾ ਤੁਹਾਡੇ ਸਾਹਮਣੇ ਆ ਜਾਣਾ। ਤੇ ਬਾਈ ਜੀ ਇਹਨੂੰ ਆਪਾਂ ਮਤਲਬ ਵੇਚਣਾ ਹੈ, ਸੇਲ ਕਰਨਾ ਵੀਰ ਨੇ ਤੇ ਚੋਈ ਜਾਂਦਾ ਵੀਰ।
ਹਾਂਜੀ, ਇਹਨੂੰ ਸੇਲ ਕਰ
ਨੀਲੀ ਦੀ ਮੱਝ ਹੈ, ਰਾਵੀ ਦਾ ਟੱਚ ਇਹਦੇ ਚ ਘੱਟ ਹੈ, ਚਗਾਠਾ ਚਗੂਠਾ ਬਹੁਤ ਸੋਹਣਾ ਮੱਝ ਦਾ, ਕੱਦ ਬਹੁਤ ਹੈ ਮੱਝ ਦਾ, ਕੱਦ ਵੀ ਬਹੁਤ ਜ਼ਿਆਦਾ ਹੈ।
ਹਾਂ, ਕੱਦ ਬਹੁਤ ਆ ਜੀ।
ਤੇ ਆਹ ਵੇਖ ਲਓ ਤੁਹਾਡੇ ਸਾਹਮਣੇ ਸੋਹਣੀ ਮੱਝ ਹੈ, ਦੁੱਧ ਤੁਹਾਡੇ ਅੱਖਾਂ ਦੇ ਸਾਹਮਣੇ ਆ ਜਾਣਾ। ਤੇ ਪਰਮਿੰਦਰ ਵੀਰ ਕਿੰਨਾ ਦੁੱਧ ਕਰ ਜੂਗੀ ਇਹ?
ਬਰਾੜ ਸਾਹਿਬ, ਜਿਵੇਂ ਹੁਣ ਤੁਸੀਂ ਵੇਖੀ, ਆਪਾਂ ਲੇਵਾ ਇਹਦਾ ਭਰਿਆ ਵੇਖਿਆ, ਉਧਰ ਵੀਡੀਓ ਬਣਾਉਂਦੇ, ਮੇਰੀ ਨਿਗਾਹ ਅਠਾਰਾਂ ਤੋਂ ਬਾਹਰ ਜਾਣੀ ਚਾਹੀਦੀ ਝੋਟੀ।
ਹਾਂ, ਉਦੋਂ ਅਠਾਰਾਂ ਕਿਲੋ ਤੋਂ ਦੂਜੇ ਸੂਏ ਬਾਹਰ ਜਾਣੀ ਚਾਹੀਦੀ। ਦੋਸਤੋ ਹੁਣ ਤੁਸੀਂ ਆਪ ਹੀ ਵੇਖ ਲਓ ਵੀ ਜਿਹੜੀ ਚੀਜ਼ ਅਠਾਰਾਂ ਕਿਲੋ ਤੋਂ ਬਾਹਰ ਦੂਜੇ ਸੂਏ ਮੱਝ ਜਾਊਗੀ ਜਿਹੜੀ, ਤੇ ਉਹਦਾ ਰੇਟ ਤਾਂ ਹੁਣ ਆਪ ਨੂੰ ਤੁਸੀਂ ਆਪ ਹੀ ਜੱਜਮੈਂਟ ਲਾਉਣਾ ਵੀ ਕਿੱਥੇ ਜਾਣਾ ਚਾਹੀਦਾ। ਤੇ ਪਰ ਇੱਕ ਗਲਤੀ ਹੋਈ ਹੈ ਵੀਰ ਤੋਂ, ਜਿਹਤੋਂ ਲਿਆਂਦੀ ਆ ਉਹਨੇ ਬੰਦੇ ਨੇ ਗਲਤੀ ਕੀਤੀ ਹੈ। ਪਹਿਲੇ ਸੂਏ ਦਾ ਕਿੰਨਾ ਦੁੱਧ ਹੈ?
ਪਹਿਲੇ ਸੂਏ ਦਾ ਪੰਦਰਾਂ ਕਿਲੋ ਦੁੱਧ ਦੱਸਿਆ ਉਹਨਾਂ ਨੇ ਕੀ।
ਪੰਦਰਾਂ ਕਿਲੋ ਦੁੱਧ ਪਹਿਲੇ ਸੂਏ ਝੋਟੀ ਨੇ ਦਿੱਤਾ, ਤੇ ਪਰ ਗਲਤ ਸੀਮਨ ਭਰਾਉਣ ਨਾਲ ਦੇਤੀ ਕੱਟੀ। ਜੇ ਕਿਤੇ ਕੱਟੀ ਆ ਜਾਂਦੀ ਨੀਲੀ ਦੀ ਤਾਂ ਬਹੁਤ ਹੀ ਮਤਲਬ ਰੇਟ ਝੋਟੀ ਦਾ ਫਰਕ ਪੈਣਾ ਸੀ। ਤੇ ਹੁਣ ਬਾਈ ਤੋਂ ਇਹਦਾ ਪੁੱਛ ਲੈਂਦੇ ਆ।
ਇਹ ਨਾ ਜੀ ਆਪਾਂ ਨੂੰ ਤੁਹਾਨੂੰ ਪਤਾ
ਲੰਬਾਈ ਦੇਖੋ ਕਿੰਨੀ ਹੈ ਮੱਝ ਦੀ, ਬਾਕੀ ਦੁੱਧ ਤੁਹਾਨੂੰ ਵਿਖਾ ਦੇਣਾ, ਵੇਖ ਲਓ।
ਬਰਾੜ ਸਾਹਿਬ ਜੀ ਨੇ ਇਹ
ਹਜੇ ਅੱਧੀ ਮੱਝ ਚੋਈ ਹੈ ਤੇ ਬਾਲਟੀ ਤੁਹਾਡੇ ਸਾਹਮਣੇ ਵੇਖ ਲਓ। ਤੇ ਬੌਲੇ ਜਾਂ ਮੱਝ ਅਜੇ ਪੰਜਾਂ ਸੱਤਾਂ ਦਿਨਾਂ ਦੀ ਸੂਈ।
ਫਾਇਦਾ ਜੀ।
ਤੇ ਆਪਣਾ ਗਿੱਲ ਸਾਹਿਬ, ਇਹਦਾ ਹੁਣ ਆਪਾਂ ਰੇਟ ਵੀਡੀਓ 'ਚ ਕਰਾਂਗੇ।
ਹਾਂਜੀ, ਵੀਡੀਓ 'ਚ ਵੀ ਕਰ ਲਾਂਗੇ। ਵੇਖੋ ਆਪਾਂ ਤਾਂ ਜਿਹਨੇ ਜਿਹਤੋਂ ਲਈ ਉਹਨੂੰ ਵੀ ਵੇਖ ਲਈ ਵੀਡੀਓ ਆਪਣੀ।
ਹਾਂਜੀ
ਇਹਦੇ 'ਚ ਆਪਾਂ ਕੋਈ ਪਰਦਾ ਨਹੀਂ ਰੱਖਦੇ ਹੁੰਦੇ ਵੀ ਚੰਗੀ ਕੀਮਤ ਦੀ, ਆਪ ਵੀ ਚੰਗੀ ਲਾ ਕੇ ਖਰੀਦੀ ਆ ਤੇ ਚੰਗੀ ਕੀਮਤ ਦੀ ਆ।
ਹਾਂਜੀ, ਚੰਗੀ ਕੀਮਤ ਦੀ ਹੈ,
ਹਾਂਜੀ, ਇਹ ਜਾਣੀ ਦੀ ਮੈਂ ਤੁਹਾਨੂੰ ਵੀਡੀਓ ਦੱਸਦਾ, ਦੋ ਦੇ ਆਸ-ਪਾਸ ਦੀ ਝੋਟੀ ਹੈ।
ਦੋ ਲੱਖ ਦੇ, ਦੋ ਲੱਖ ਦੇ ਦੋਸਤੋ ਅਠਾਰਾਂ ਕਿਲੋ ਦੁੱਧ ਵਾਲੀ ਮੱਝ ਨੀਲੀ ਰਾਵੀ।
ਹਾਂਜੀ
ਜੇ ਦੂਜੇ ਸੂਏ ਨੀਲੀ ਦੀ ਮੱਝ ਦੂਜੇ ਸੂਏ ਦੋ ਲੱਖ ਰੁਪਏ ਦੇ ਵਿੱਚ ਮਿਲਦੀ ਹੈ। ਮੈਂ ਨਹੀਂ ਕਹਿੰਦਾ, ਯੂਟਿਊਬਰ ਦਾ ਕੰਮ ਹੈ ਵੀਡੀਓ ਬਣਾਉਣਾ, ਤੇ ਬਾਕੀ ਤਾਂ ਤੁਸੀਂ ਦੱਸਣਾ ਵੀ ਇਹ ਕਿੰਨੇ ਦੀ ਹੈ। ਖਰੀਦਣ ਵਾਲੇ ਨੇ ਲੈਣੀ ਆ ਆਪਦੀ ਪਹੁੰਚ ਦੇ ਹਿਸਾਬ ਨਾਲ, ਤੇ ਯੂਟਿਊਬਰ ਦੀ ਗਾਰੰਟੀ ਕੋਈ ਨਹੀਂ ਹੁੰਦੀ, ਪਰ ਦੁੱਧ ਦੀ ਗਾਰੰਟੀ ਤਾਂ ਹੁਣ ਤੁਹਾਡੇ ਅੱਖਾਂ ਦੇ ਸਾਹਮਣੇ ਹੈ। ਆਹ ਵੇਖ ਲਓ, ਹੁਣ ਬਾਲਟੀ ਤੁਹਾਡੇ ਸਾਹਮਣੇ ਹੈ।
ਹਾਂਜੀ, ਇਹਦਾ ਨਾਲੇ ਜੀ ਨਾਲੇ ਆਪਾਂ ਤੇ ਬੱਚਾ ਚੁੰਗਾ ਲਾਪਿਆ ਤੇ ਚੋਣ ਵੀਡੀਓ ਬਣਾਈ ਗਏ ਤੇ ਸਾਢੇ ਚਾਰ ਹੋਏ ਆ, ਸਾਢੇ ਚਾਰ ਆਵੇ ਜੀ, ਆਵੇ ਆ ਵੀਡੀਓ ਜੀ ਵਿਖਾ ਦਿਓ।
ਹਜੇ ਬੱਚਾ ਚੁੰਗੀ ਗਈ, ਅਸੀਂ ਵੀਡੀਓ ਬਣਾਈ ਗਏ, ਦੂਜੀਆਂ ਵੀਡੀਓ ਬਣਾਈ ਗਏ, ਤੁਹਾਨੂੰ ਵੀਡੀਓ ਪਾਵਾਂਗੇ, ਪਤਾ ਲੱਗ ਜੂਗਾ। ਤੇ ਟਾਈਮ ਹਜੇ ਸਾਢੇ ਚਾਰ ਹੀ ਹੋਏ ਐ। ਵੀਡੀਓ ਦੇ ਵਿੱਚ ਆ ਦੇਖ ਲਓ, ਸਾਢੇ ਚਾਰ ਸੈਂਤੀ ਹੋਏ ਤੇ ਮੱਝ ਚੋਈ ਜਾਂਦੀ, ਅਸੀਂ ਵੀਡੀਓ ਬਣਾਉਣ ਲੱਗ ਗਏ।
ਆ ਤਰੀਕ ਸੋਲਾਂ ਤਰੀਕ। ਹਾਂਜੀ ਹਾਂਜੀ,
ਸੋਲਾਂ ਤਰੀਕ ਅੱਜ ਦੇ ਜਗਾਈ ਆ ਦੇਖ ਲਓ, ਸੋਲਾਂ ਤਰੀਕ ਹੈ, ਇੱਕ ਮੱਘਰ ਹੈ, ਤੇ ਮੱਝ ਸਾਢੇ ਚਾਰ ਵਜੇ ਚੋਈ ਚੋਣ ਲੱਗਿਆ ਵੀਰ, ਤੇ ਅਸੀਂ ਉਧਰ ਵੀਡੀਓ ਬਣਾਉਣ ਲੱਗ ਗਏ, ਨਹੀਂ ਤੁਹਾਨੂੰ ਭਰੇ ਲੇਵੇ ਦੀ ਦਿਖਾਉਣੀ ਸੀ। ਦੁੱਧ ਤੁਹਾਨੂੰ ਮੱਝ ਦਾ ਜ਼ਰੂਰ ਦਿਖਾਵਾਂਗੇ, ਪਰ ਜੇ ਕਿਸੇ ਸ਼ੌਂਕੀਆ ਬੰਦੇ ਦੇ ਲੈਣ ਵਾਲੀ ਚੀਜ਼ ਆ ਜਿਹਨੇ ਬਰੀਡਿੰਗ ਤੇ ਕੰਮ ਕਰਨਾ, ਤੇ ਮੱਝ ਦੋ ਲੱਖ ਦੇ ਆਸੇ-ਪਾਸੇ ਮਿਲੂਗੀ।
ਉਹ ਸ਼ਾਰਟ ਚ ਆਪਾਂ ਮੈਂ ਤੁਹਾਨੂੰ ਵੀਡੀਓ ਭੇਜ ਦੂੰ।
ਜੀ ਤੋਂ ਆਈ ਹੈ ਉਹ ਤੋਂ ਵੀ ਕਨਫਰਮ ਕਰ ਸਕਦੇ ਹੋ ਤੁਸੀਂ ਵੀ ਇਹ ਕਿੰਨੇ ਚ ਆਈ ਹੈ, ਕਿਉਂਕਿ ਪਿੰਦਾ ਵੀਰ ਕਦੇ ਗੱਲ ਲੁਕਾਉਂਦਾ ਨਹੀਂ ਹੁੰਦਾ। ਤੇ ਬਸ ਦੁੱਧ ਐਦੂ ਅੱਗੇ ਦਾ ਦਿਖਾਉਣਾ ਗਲਤ ਹੈ, ਕਿਉਂਕਿ ਚੋ ਲੈਣ ਦੇ ਵੀਰ ਨੂੰ। ਪਰ ਬਾਲਟੀ ਵੇਖ ਲਓ, ਅੱਠ ਨੌ ਕਿਲੋ ਵਾਲੀ ਬਾਲ, ਨੌ ਕਿਲੋ ਦੇ ਆਸ-ਪਾਸੇ ਅੱਠ ਤੇ ਬਾਲਟੀ ਹੈ।
ਹਾਂਜੀ,
ਆਹ ਵੇਖ ਲਓ, ਨੇੜੇ ਕਰਤੀ ਹੈ, ਤੇ ਹਜੇ ਮਗਰਲੇ ਥਣਾਂ ਨੂੰ ਪਰਲਾ ਤਾਂ ਪਰਲਾ ਥਣ ਤਾਂ ਮਗਰਲਾ ਪੂਰਾ ਹੀ ਪਿਆ।
ਇੱਕ ਬੱਚਾ ਚਾਹੁੰਦਾ ਆਪਣੇ ਵੇਹਲਿਆਂ ਉਦੋਂ ਇੱਥੇ
ਇੱਕ ਮੇਰੇ ਵੇਹਦਿਆਂ ਵੇਹਦਿਆਂ ਬੱਚਾ ਵੀ ਚੁੰਘਿਆ ਇੱਕ ਥਾਂ ਦਾ, ਇਸ ਚੀਜ਼ ਦੀ ਮੈਂ ਗਾਰੰਟੀ ਲੈ ਸਕਦਾ। ਬਾਕੀ ਤੁਸੀਂ ਚੋ ਕੇ ਲੈਣਾ ਪਸ਼ੂ, ਯੂਟਿਊਬਰ ਦੀ ਗਾਰੰਟੀ ਇੰਨੀ ਹੁੰਦੀ ਹੈ। ਵੀਡੀਓ ਬਣਾ ਕੇ ਦਿਖਾਉਣਾ ਤੁਹਾਨੂੰ, ਦੁੱਧ ਦਿਖਾਤਾ। ਇੱਕ ਥਣ ਮੇਰੇ ਸਾਹਮਣੇ ਕੱਟੀ ਚੁੰਗੀ, ਕਿਉਂਕਿ ਅਸੀਂ ਵੀਡੀਓ ਬਣਾਈ ਜਾਂਦੇ, ਮੈਂ ਹੀ ਬੱਚੇ ਨੂੰ ਆਵਾਜ਼ ਮਾਰੀ ਸੀ ਸਕਿੱਪ ਕਰਕੇ ਕਿ ਬਾਈ
ਬਹਿ ਕੋਈ ਜਾਣਾ ਚੋਣ ਲੱਗੇ ਨਹੀਂ ਕੋਈ ਜਾਣਾ ਲਾਡੀ ਬਹਿ ਓਏ, ਬਹਿ ਥੱਲੇ ਪਰੇ ਹੋ ਨਿੱਕੂ ਓਏ,
ਮੈਂ ਹੀ ਸਕਿੱਪ ਕਰਕੇ ਵੀਡੀਓ ਮਤਲਬ ਬਣਾਈ ਸੀ ਵੀ ਯਾਰ ਵੀ ਆਹ ਦੇਖ ਲਓ, ਬੰਦਾ ਬਦਲ ਗਿਆ, ਇਹਨੂੰ ਕਹਿੰਦਾ ਸੀਲਪਨ।
ਧਾਰ ਦੇ ਧਾਰ ਮੈਂ ਇਹਦੇ ਥੱਲੇ ਕੋਈ ਬਈ ਜਾਵੇ ਉੱਠੀ ਜਾਵੇ।
ਆਹ ਚਵਾਈ ਬੰਦੇ ਦੀ ਵੇਖ ਲਓ ਤੇ ਮੁੰਡੇ ਦੀ ਚਵਾਈ ਵੇਖ ਲਓ। ਆਹ ਹੁਣ ਤੁਸੀਂ ਵੇਖੋ, ਤੁਹਾਡੇ ਸਾਹਮਣੇ ਦੁੱਧ ਵਿਖਾ ਦਿੰਦੇ ਆ ਬਾਈ। ਜੇ ਅਠਾਰਾਂ ਕਿਲੋ ਵਾਲੀ ਝੋਟੀ ਜਿਹੜੀ ਇਹ ਅਠਾਰਾਂ ਕਿਲੋ ਤਾਂ ਕਰੂਗੀ, ਜਿਹੜੀ ਅੱਜ ਦੁੱਧ ਇੰਨਾ ਲਈ ਫਿਰਦੀ ਹੈ। ਆ ਬੱਚਾ ਵੇਖ ਲਓ, ਨਾੜੂਆ ਟੁੱਟਣ ਨਾਲ ਨਾੜੂਆ ਸੁੱਜ ਗਿਆ, ਬੱਚਾ ਜਮਾਂ ਅਜੇ ਲਵਾ, ਹਫ਼ਤੇ ਕੁ ਦਾ ਬੱਚਾ। ਤੇ ਬਾਕੀ ਬਾਈ ਦੇ ਘਰੇ ਅੱਜ ਕਾਨਫਰੰਸ ਸੀਗੀ ਮੇਲੇ ਦੀ, ਕੋਟੜਾ ਕਲਾਂ ਵਾਲੇ ਦੀ, ਉਹਦਾ ਕਰਕੇ ਆਏ ਸੀ ਤੇ ਬਾਈ ਨੂੰ ਮੈਂ ਕਿਹਾ ਚੱਲ ਵੀਡੀਓ ਬਣਾ ਲੈਂਦੇ। ਤੇ ਆਹ ਦੇਖ ਲਓ ਦੋਸਤੋ, ਦੁੱਧ ਹੁਣ ਸਾਰਾ ਦਿਖਾਉਣਾ ਤਾਂ ਠੀਕ ਨਹੀਂ।
ਠੰਡ ਆ ਗਈ, ਵੀਡੀਓ ਬਣਾ ਲਈਏ ਦੀ ਨਾਲ ਬਾਲਟੀਆਂ ਲੈ ਬਾਲਟੀਆਂ।
ਹੁਣ ਬਾਈ ਨੇ ਵੀਡੀਓ ਕਿਵੇਂ ਲੱਗੀ, ਵੀਡੀਓ ਨੂੰ ਵੱਧ ਤੋਂ ਵੱਧ ਦੋਸਤੋ ਮੇਰੇ ਫੇਸਬੁੱਕ ਤੇ ਇੰਸਟਾਗ੍ਰਾਮ ਨੂੰ ਫਾਲੋ ਕਰ ਲਿਓ ਤੇ ਫੇਸਬੁੱਕ ਤੇ ਇੰਸਟਾਗ੍ਰਾਮ ਨੂੰ ਫਾਲੋ ਕਰ ਲਿਓ ਤੇ YouTube ਦੇ ਦਰਸ਼ਕ ਸਬਸਕ੍ਰਾਈਬ ਕਰ ਲਿਓ।
ਬੱਚਾ ਚਾਹੁੰਦੇ ਆ
ਵੀਡੀਓ ਕਿਵੇਂ ਲੱਗੀ, ਇੱਕ ਰਿਕਵੈਸਟ ਆ ਤੁਹਾਡੇ ਅੱਗੇ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਦੋਸਤੋ, ਦੁੱਧ ਇੱਕ ਵਾਰ ਫਿਰ ਵੇਖ ਲਓ, ਲਓ ਹਜੇ ਚੋਈ ਜਾਂਦਾ, ਬਾਲਟੀ ਜਮਾਂ ਨੇੜੇ ਕਰਤੀ ਹੈ। ਇਹਦਾ ਲਾਈਵ ਵਾਲਾ ਹਿਸਾਬ ਹੀ ਹੈ, ਕੋਈ ਆਪਾਂ ਦੱਸਿਆ ਨਹੀਂ ਸੀ ਵੀ ਦੁੱਧ ਵਿਖਾਉਣਾ ਤੁਹਾਨੂੰ, ਅਚਾਨਕ ਹੀ ਚੋਈ ਹੈ ਵੀਰ ਨੇ। ਹਜੇ ਮਗਰਲਾ ਥਣ ਪਰਲਾ ਮੂਹਰਲਾ ਇੱਕ ਚੁੰਗਣਾ ਕਰਕੇ ਮਗਰਲਾ, ਉਹਦਾ ਕਰਕੇ ਹਜੇ ਕ੍ਰੋਸਿੰਗ ਦੇ ਵਿੱਚ ਨਹੀਂ ਚੋ ਰਿਹਾ, ਉਹ ਮੂਹਰਲੇ ਚੋ ਰਿਹਾ, ਕੱਲਾ ਮਗਰਲਾ ਚੋਣਾ ਪਊਗਾ, ਵੱਡਾ ਥਣ ਚੁੰਗੀ ਹੈ ਕੱਟੀ ਨਾਲੇ। ਤੇ ਦੋਸਤੋ, ਕਿਵੇਂ ਲੱਗੀ ਵੀਡੀਓ, ਵੱਧ ਤੋਂ ਵੱਧ ਸ਼ੇਅਰ ਕਰ ਦਿਓ।
ਗਾਲੇ ਪੈ ਗਈ, ਗਾਲੇ ਪੈ ਗਈ ਝੋਟੀ ਆ।
ਗਾਲੇ ਪੈ ਗਈ ਹੈ ਝੋਟੀ, ਵੇਖੋ, ਇਹਨੂੰ ਕਹਿੰਦੇ ਆ ਬਰੀਡ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਸਤਿ ਸ੍ਰੀ ਅਕਾਲ, ਰਾਮ ਰਾਮ, ਸਲਾਮ, ਧੰਨਵਾਦ ਜੀ।